ਕਿਸਾਨ ਵੀਰਾਂ ਦੇ ਨਾਲ ਫਿਰ ਤੋਂ ਆ ਜੁੜੇ ਆ ਜੀ ਇਸ ਵੀਡੀਓ ਦੇ ਵਿੱਚ। ਸੋ ਮੈਂ ਅੱਜ ਪਹੁੰਚਾ ਜੀ ਫਿਰੋਜ਼ਪੁਰ ਦੇ ਮਮਦੋਟ ਏਰੀਆ ਦੇ ਵਿੱਚ। ਇੱਥੇ ਸਾਡੇ ਕਿਸਾਨ ਵੀਰ ਜੀ ਨੇ ਸੁਪਰੀਮ ਛਿਆਹਠ ਦੀ ਬਿਜਾਈ ਕੀਤੀ ਹੈ ਤੇ ਆਪਾਂ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਉਹਨਾਂ ਤੋਂ ਵਿਚਾਰ ਅ, ਪੁੱਛਦੇ ਹਾਂ ਕੀ ਉਹਨਾਂ ਨੂੰ ਵਿਚਾਰ ਨੇ ਉਹਨਾਂ ਦੇ ਸੁਪਰੀਮ ਛਿਆਹਠ ਨੂੰ ਲੈ ਕੇ। ਮੈਂ ਪਹੁੰਚਿਆ ਜੀ ਪਿੰਡ ਤਾਰਾ ਸਿੰਘ ਵਾਲਾ, ਤਾਰਾ ਸਿੰਘ ਪਿੰਡ ਪਹੁੰਚਿਆ ਜੀ। ਇੱਥੇ ਸੁਪਰੀਮ ਛਿਆਹਠ ਦੀ ਬਿਜਾਈ ਕੀਤੀ ਹੈ ਕਿਸਾਨ ਵੀਰ ਜੀ ਨੇ ਤੇ ਆਪਾਂ ਗੱਲਬਾਤ ਬਾਕੀ ਕਿਸਾਨ ਵੀਰ ਜੀ ਦੇ ਜ਼ੁਬਾਨੀ ਸੁਣਦੇ ਹਾਂ ਕਿਵੇਂ ਉਹਨਾਂ ਨੂੰ ਰਿਜ਼ਲਟ ਰਹੇ ਨੇ ਸੁਪਰੀਮ ਛਿਆਹਠ ਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਗਰਾਜ ਸਿੰਘ ਜੀ।
ਜਗਰਾਜ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਅੱਛਾ ਜੀ, ਅੱਛਾ ਜੀ।
ਸੋ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਤੁਸੀਂ ਆਪਣੇ ਖੇਤ ਦੇ ਵਿੱਚ ਸੁਪਰੀਮ ਛਿਆਹਠ ਦੀ ਅ, ਬਿਜਾਈ ਕੀਤੀ ਹੈ।
ਅਸੀਂ ਜੀ ਤੀਜੀ ਵਾਰ ਐਤਕੀ ਕੀਤੀ ਹੈ ਵੀ ਆਈ, ਬਹੁਤ ਸਾਨੂੰ ਰਿਜ਼ਲਟ ਚੰਗਾ ਆਉਂਦਾ ਰਿਹਾ।
ਅੱਛਾ ਜੀ। ਜੀ।
ਝੰਡਾ ਰੋਗ ਤੋਂ ਬਹੁਤ ਬਿਹਤਰ ਆ, ਕੱਦ ਕਾਠ ਤੋਂ ਵੀ ਬਿਹਤਰ ਆ, ਬਹੁਤ ਹਿਸਾਬ ਦਾ ਕੱਦ ਰੱਖਦੀ ਹੈ।
ਅੱਛਾ ਜੀ। ਠੀਕ ਹੈ।
ਕੋਈ ਸ਼ਿਕਾਇਤ ਨਹੀਂ ਆਉਂਦੀ, ਕੋਈ ਲੈਣ ਦੇਣਾ ਨਹੀਂ।
ਜੀ।
ਹੁਣ ਤੁਹਾਡੇ ਸਾਹਮਣੇ ਖੜੀ ਹੈ।
ਬਿਲਕੁਲ ਜੀ।
ਐਤਕੀ ਅਸੀਂ ਬਹੁਤ ਘੱਟ ਲਾਈ, ਛੱਤੀ ਕਿੱਲੇ ਲਾਈ ਥਾਂ। ਪਿਛਲੀ ਵਾਰ ਪਿਛਲੀ ਵਾਰ ਅਸੀਂ ਲਾਈ ਸੀ ਸੱਠ ਬਾਹਠ ਕਿੱਲੇ ਥਾਂ।
ਛੱਤੀ ਕਿੱਲੇ। ਠੀਕ ਹੈ ਜੀ।
ਹਾਂ, ਪਿਛਲੀ ਵਾਰ ਗਰਮੀ ਪੈਣ ਇੱਕ ਪਾਣੀ ਪਹਿਲਾਂ ਬੰਦ ਕਰਨ ਨਾਲ ਝਾੜ ਦਾ ਫਰਕ ਪੈ ਗਿਆ।
ਹਾਂਜੀ।
ਅਜੇ ਤਾਈਂ ਇਹਨੂੰ ਕੋਈ ਦਿੱਕਤ ਨਹੀਂ ਹੈਗੀ, ਕੋਈ ਸ਼ਿਕਾਇਤ ਨਹੀਂ ਹੈਗੀ।
ਠੀਕ ਹੈ। ਮਤਲਬ ਸੁਪਰੀਮ ਛਿਆਹਠ ਲਾਉਣ ਤੋਂ ਬਾਅਦ ਤੁਹਾਡੇ ਖਰਚੇ ਵੀ ਘਟੇ ਨੇ।
ਹਾਂ ਹਾਂ, ਖਰਚਿਆਂ ਦਾ ਹੀ ਫਰਕ ਆ। ਆਹ ਅਸੀਂ ਤੀਜੀ ਸਪਰੇ, ਹੁਣ ਇਹ ਕੋਈ ਬਿਮਾਰੀ ਨਹੀਂ, ਜ- ਜਾਂ ਉਹ ਖੁਸ਼ੀ ਨਹੀਂ ਉਹ ਲੱਗਿਆ ਕਰਨ ਤੇਲੇ ਤੂਲੇ ਦੀ ਆਣ ਨਾ ਜਾਏ ਦਿੱਕਤ ਨਾ ਵੀ ਕਰੀਏ ਤਾਂ ਵੀ ਲਾਲ ਹੋਈ ਜਾਂਦੇ ਦਾਣੇ, ਚੱਲ ਸਕਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਲਾਲ ਹੋਈ ਜਾਂਦੇ। ਜੀ ਜੀ।
ਹਾਂ ਹਾਂ
ਠੀਕ ਹੈ ਜੀ। ਹੋਰ ਅ, ਮਤਲਬ ਕਿ ਸੁਪਰੀਮ ਛਿਆਹਠ ਆਪਾਂ ਪਿਛਲੇ ਤਿੰਨ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ, ਵਧੀਆ ਆਪਾਂ ਨੂੰ ਝਾੜ ਮਿਲਦੇ ਨੇ।
ਹਾਂਜੀ।
ਕਾਰਨ ਇਹੀ ਹੈ ਕਿ ਤੁਸੀਂ ਹਰ ਸਾਲ ਇਹਦੀ ਬਿਜਾਈ ਕਰਦੇ ਹੋ।
ਝਾੜ ਵਧੀਆ, ਝਾੜ ਦੂਜੀ ਨਾਲੋਂ ਵੀ ਕਿਤੇ ਮਣ ਵੱਧ ਜਾਂਦਾ, ਨਹੀਂ ਤਾਂ ਉਹਦੇ ਬਰਾਬਰ ਤਾਂ ਹੈਗਾ ਹੀ ਹੈ। ਦੋ ਮਣ ਚਾਰ ਚੰਗੀ ਰਹੇ ਤਾਂ ਵੱਧ ਵੀ ਜਾਂਦਾ ਉਹਦੇ ਨਾਲ।
ਅੱਛਾ ਜੀ।
ਪਹਿਲੀ ਵਾਰ ਉਹਦੇ ਤੋਂ ਸਾਡੀ ਪੰਜ ਸੱਤ ਮਣ ਵੱਧ ਗਈ।
ਠੀਕ ਹੈ ਜੀ।
ਹਾਂ, ਝਾੜ 'ਚ ਵੀ।
ਠੀਕ ਹੈ। ਔਰ ਬਾਕੀ ਫਸਲਾਂ ਦੇ ਮੁਕਾਬਲੇ ਗੱਲ ਕਰੀਏ ਤੇ ਆਪਣੇ
ਹਾਂ ਹਾਂ, ਬੜਾ ਮੌਸਮ ਦੇ ਨਾਲ ਇਹਦਾ ਹੈਗਾ ਕਰੰਟ।
ਬਿਲਕੁਲ ਜੀ, ਬਿਲਕੁਲ। ਮੌਸਮ, ਹਾਂਜੀ,
ਗਰਮੀ ਥੋੜੀ ਘੱਟ ਜੇ ਤੇ ਵੱਧ ਜਾਣਾ, ਜੇ ਗਰਮੀ ਜ਼ਿਆਦਾ ਹੋ ਜੇ ਤਾਂ ਘੱਟ ਵੀ ਸਕਦੀ।
ਮੌਸਮ ਦਾ ਇੱਕ ਅਹਿਮ ਰੋਲ ਰਹਿੰਦਾ ਜੀ ਝਾੜ ਦੇ ਵਿੱਚ।
ਮੌਸਮ ਨਾਲ ਸਟੈਂਡ ਆ ਬਸ, ਜੋ ਫਸਲ ਦਾ ਕੁੱਲ ਦਾ ਵੀ, ਕਣਕ ਵੀ ਇਹ ਹਾਲ ਹੈ, ਇਹਦਾ ਵੀ ਇਹ ਹਾਲ ਹੈ।
ਹਾਂਜੀ ਹਾਂਜੀ। ਜੀ ਜੀ।
ਹਾਂ, ਬਸ ਮੌਸਮ ਨਾਲ ਆ ਬਸ।
ਬਿਲ ਬਿਲਕੁਲ ਬਿਲਕੁਲ ਜੀ।
ਹਾਂ ਹਾਂਜੀ, ਖੜੀ ਬਹੁਤ ਸੋਹਣੀ ਹੈ, ਕਿਰਪਾ ਵਾਹਿਗੁਰੂ ਦੀ।
ਸੋ ਬਹੁਤ ਖੁਸ਼ੀ ਹੋਈ ਵੀਰ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਕੇ। ਸੋ ਕਿਸਾਨ, ਹਾਂਜੀ, ਚਲੋ ਕਿਰਪਾ ਚਾਹੀਦੀ ਹੈ ਵੀਰ ਜੀ।
ਹਾਂਜੀ,
ਸੋ ਕਿਸਾਨ ਵੀਰ ਜੀ ਨੇ ਬਹੁਤ ਵਧੀਆ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਨੂੰ ਸੁਪਰੀਮ ਛਿਆਹਠ ਬਹੁਤ ਪਸੰਦ ਹੈ। ਛੱਤੀ ਏਕੜ ਦੀ ਉਹਨਾਂ ਨੇ ਖੇਤੀ ਕੀਤੀ ਨੇ। ਉਹ ਪਿਛਲੇ ਤਿੰਨ ਸਾਲ ਤੋਂ ਇਹ ਸੁਪਰੀਮ ਛਿਆਹਠ ਦੀ ਬਿਜਾਈ ਕਰਦੇ ਆ ਰਹੇ ਨੇ ਆਪਣੇ ਖੇਤਾਂ ਦੇ ਵਿੱਚ। ਸੋ ਆਉਂਦੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਜੁੜੇ ਰਹਿਣਗੇ। ਸੋ ਕਿਸਾਨ ਵੀਰਾਂ ਨੂੰ ਦੱਸ ਦਈਏ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਣਕ ਦੀ ਬਿਜਾਈ ਸ਼ੁਰੂ ਹੋਣੀ ਜੀ। ਕਣਕ ਦੀ ਬਿਜਾਈ ਅ, ਸਾਡੀ ਸੁਪਰੀਮ ਦੀ ਗਿਆਰਾਂ ਬਾਈ ਕਣਕ ਸਾਡੀ ਨਵੀਂ ਆਈ ਹੈ ਜੀ, ਜੋ ਕਿ ਪਿਛਲੇ ਦੋ ਤਿੰਨ ਸਾਲ ਤੋਂ ਚੱਲ ਰਹੀ ਹੈ। ਵਧੀਆ ਰਿਜ਼ਲਟ ਉਹ ਦੇ ਰਹੇ ਕਿਸਾਨਾਂ ਨੂੰ, ਉਹਦੇ ਵਿੱਚ ਝਾੜ ਬਹੁਤ ਵਧੀਆ ਨੇ। ਸੋ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ ਕਿ ਸੁਪਰੀਮ ਗਿਆਰਾਂ ਬਾਈ ਦੀ ਬਿਜਾਈ ਵੀ ਆਪਣੇ ਖੇਤਾਂ ਦੇ ਵਿੱਚ ਕਰੋ ਔਰ ਚੰਗੇ ਬੀਜ ਆਪਣੇ ਬੀਜ ਖੇਤਾਂ ਦੇ ਵਿੱਚ ਬੀਜ ਕੇ ਲਾਭ ਉਠਾਓ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵੀਡੀਓਜ਼ ਲੈ ਕੇ ਕਿਸਾਨ ਵੀਰਾਂ ਦੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।